ਚੱਲ ਭਾਈ ਬੱਲਾ, ਜਰਨੈਲ ਸਿੰਘ ਹੇੜੀਆਂ ਬੰਮੀ ਯੂ ਐਸ ਏ, ਤੀਰਥ ਸਿੰਘ ਪਿੰਡ ਯੂਕੇ। ਇਹ ਪਰਲਾ ਜਿਹੜਾ ਅੰਦਰ ਰਬੜ ਦਾ ਜੀ, ਇਹ ਸੋਢੀ ਘਟਾਰੋਂ ਹਰਜਾਬ ਤੇ ਜੋਤਾ ਮੇਘੋਵਾਲ, ਕੀਰਤ ਕੌਰ ਆਸਟ੍ਰੇਲੀਆ, ਸੁੱਖਾ ਕੋਟ ਕੈਨੇਡਾ। ਚਿੜੀ ਵੈਸ ਕਪਾਲੀਆਂ, ਲਾਡੀ ਕਪਾਲੀਆਂ, ਪਹਿਲਵਾਨ ਚੂੜ ਸਿੰਘ ਜੀ ਰੁੜਕੀ ਮੁਗਲਾਂ ਜੀਤੀ ਤੇ ਜੋਰਾ ਯੂ ਐਸ ਏ। ਅੱਪਾ ਲਓ ਜੀ, ਫੇਰ ਸੁਣੋ ਇੱਕ ਵਾਰੀ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ ਤਰਵੰਜਾ ਸੈਕਿੰਡ ਬਾਰਾਂ ਪੁਆਇੰਟ ਦਾ ਸਮਾਂ ਜੀ, ਤਰਵੰਜਾ ਬਾਰਾਂ।